ਪਾਤੜਾ ਉਪਮੰਡਲ ਦਾ ਪਿੰਡ ਅਰਨੋ ਹੈ, ਉੱਥੇ ਕੋਈ ਡੇਰੇ ਹੈ, ਡੇਰਿਆਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਲੜਾਈ ਹੋ ਰਹੀ ਹੈ ਦੋ ਪਰਿਵਾਰਾਂ ਦੇ ਆਪਸ ਦੇ ਵਿੱਚ। ਕੀ ਕਾਰਨ ਹੈ? ਇੱਕ ਵਿਅਕਤੀ ਸਮਾਣਾ ਦੇ ਹਸਪਤਾਲ 'ਚ ਜੇਰੇ ਇਲਾਜ ਹੈ। ਮਨਿੰਦਰ ਸਿੰਘ ਸਮਾਣਾ ਹਸਪਤਾਲ 'ਚ ਜੇਰੇ ਇਲਾਜ ਹੈ। ਇਸ ਦਾ ਕਹਿਣਾ ਹੈ ਕਿ ਸਾਡੇ ਘਰ ਤੇ ਆ ਕੇ ਕੁਝ ਲੋਕਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਹੈ, ਉਸ ਦੇ ਵਿੱਚ ਦੂਜੇ ਪੱਖ ਦੇ ਵੀ ਇੱਕ ਔਰਤ ਹੈ, ਉਸਨੇ ਵੀ ਦੋਸ਼ ਲਾਏ ਇਹਨਾਂ ਦੇ ਉੱਤੇ ਵੀ ਮੇਰੇ ਨਾਲ ਕੋਈ ਛੇੜਖਾਨੀ ਕੀਤੀ ਹੈ। ਪੁਲਿਸ ਕਹਿ ਰਹੀ ਹੈ ਕਿ ਅਸੀਂ ਮਾਮਲਾ ਦਰਜ ਕਰ ਲਿਆ ਹੈ, ਲੇਕਿਨ ਜਿਹੜਾ ਮਨਿੰਦਰ ਸਿੰਘ ਹੈ ਇਸ ਦਾ ਕਹਿਣਾ ਹੈ ਕਿ ਇਹ ਸਾਡੇ ਦੇ ਨਾਲ ਪੁਰਾਣੀ ਰੰਜਸ ਰੱਖਦੇ ਹੋਏ ਸਾਡੇ ਨਾਲ ਇਹ ਡਾਂਗਾਂ ਨਾਲ ਹਮਲਾ ਕੀਤਾ ਸਾਡੇ ਘਰ ਆ ਕੇ। ਇਸ ਦੀ ਜਾਂਚ ਔਰ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਸਾਨੂੰ ਇਨਸਾਫ ਦਿਵਾਇਆ ਜਾਵੇ। ਗੱਲਬਾਤ ਕਰਦੇ ਹਾਂ, ਇਹ ਮੁੱਦਾ ਕੀ ਹੈ, ਕਿਸ ਕਰਕੇ ਵੀਡੀਓ ਵਾਇਰਲ ਹੋਈ ਹੈ?
ਝਗੜਾ ਜੀ, ਉਹਨਾਂ ਨੇ ਮੇਰੇ 'ਤੇ ਆਣ ਕੇ ਹਮਲਾ ਕੀਤਾ ਜੀ ਘਰ 'ਤੇ, ਮੇਰੇ 'ਤੇ, ਮੇਰੇ ਪਰਿਵਾਰ 'ਤੇ ਵੀ, ਮੇਰੇ 'ਤੇ ਵੀ। ਆਣ ਕੇ ਮੈਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਅੱਛਾ, ਡੇਰੇ ਨੇੜੇ ਨੇੜੇ ਉਹ ਜਿਹੜੇ ਦੂਜੇ ਬੰਦੇ ਆਏ?
ਹਾਂਜੀ। ਨਹੀਂ ਜੀ, ਉਹ ਕਮ ਸੇ ਕਮ ਪਾਤੜਾਂ ਲਾਗੇ ਉਹਨਾਂ ਦਾ ਪਿੰਡ ਗੁਲਾੜ ਆ ਜੀ। ਇੱਕ ਪਰਿਵਾਰ ਦਾ ਪੈ- ਅਰਨੋ ਪਿੰਡ ਵਿੱਚ ਡੇਢ ਕਿਲੋਮੀਟਰ 'ਤੇ ਉਹਨਾਂ ਦੇ ਰਿਸ਼ਤੇਦਾਰ ਹੀ ਲੱਗਦੇ ਨੇ।
ਤੁਹਾਡੇ ਘਰ ਤੋਂ ਦੂਰ ਹੈ?
ਹਾਂਜੀ, ਘਰ ਤੋਂ ਦੂਰ ਆ ਜੀ।
ਤੁਹਾਡੇ ਘਰ ਤੇ ਆਏ ਫਿਰ ਉਹ ਲੋਕ?
ਹਾਂਜੀ, ਘਰ 'ਤੇ ਆਏ ਜੀ ਸਾਡੇ।
ਪੈਸੇ ਤੇ?
ਨਹੀਂ, ਪਹਿਲਾਂ ਘਰ ਗਏ ਆ ਜੀ, ਉਸ ਤੋਂ ਬਾਅਦ ਘਰ ਤੋਂ ਬਾਹਰ ਆਣ ਕੇ ਸਾਡੇ ਨਾਲ ਲਾ ਲਓ ਵੀ ਉਹਨਾਂ ਨੇ ਲਾਠੀਆਂ ਡਾਂਗਾਂ ਨਾਲ ਕੀਤਾ ਜੀ ਵਾਰ।
ਹੂੰ
ਹਾਂਜੀ, ਉਹਨਾਂ ਦੇ ਸਾਧਨ ਵੀ ਜਿਹੜਾ ਜੀ ਉਹਨਾਂ ਮੋਟਰਸਾਈਕਲ ਵਗੈਰਾ ਉਹ ਸਾਡੇ ਡੇ ਕਾਰਨ ਜੀ ਉਹਨਾਂ ਨੇ ਸਾਡੇ 'ਤੇ ਹਮਲਾ ਕਰਨ ਹੀ ਆਏ ਜੀ, ਦਾਰੂ ਪੀ ਕੇ ਨਸ਼ਾ ਕਰਕੇ ਆਏ ਜੀ ਉਹ।
ਇਸ ਦੇ ਵਿੱਚ ਤੁਸੀਂ ਪੁਲਿਸ ਨੇ ਕੋਈ ਬਿਆਨ ਲਿਖਿਆ ਤੁਹਾਡੇ ਹੁਣ ਤੱਕ?
ਮੇਰੇ ਬਿਆਨ ਲਿਖੇ ਆ ਜੀ, ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ ਦੂਸਰੀ ਪਾਰਟੀ 'ਤੇ।
ਅੱਛਾ, ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਕੋਈ ਕਾਰਵਾਈ ਨਹੀਂ।
ਤੇ ਤੁਹਾਡੇ ਉਹ ਜਿਹੜੀ ਕੋਈ
ਉਸ ਦਾ ਪਤਾ ਨਹੀਂ ਹੈ ਜੀ, ਦਾਖਲ ਹੋਏ ਆ ਕਹਿਣ ਡਏ, ਬਾਕੀ ਉਹਨਾਂ ਦਾ ਕੋਈ ਪਤਾ ਨਹੀਂ ਗਾ ਜੀ। ਉਹਨਾਂ ਨੇ ਉਲਟਾ ਸਾਡੇ 'ਤੇ ਪਰਚਾ ਕਰਵਾਇਆ ਜੀ ਜਨਾਨੀ ਛੇੜਛਾੜ ਦਾ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ ਐਸ ਐਸ ਪੀ ਮਾਨਯੋਗ ਪਟਿਆਲੇ ਨੂੰ ਵੀ ਸਾਡੀ ਇਸ ਕਾਰਵਾਈ ਉੱਤੇ ਇਨਕੁਆਇਰੀ ਕੀਤੀ ਜਾਵੇ, ਜਲਦ ਤੋਂ ਜਲਦ ਉਹਨਾਂ ਦੋਸ਼ੀਆਂ 'ਤੇ ਕਾਰ ਇਨ- ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਨੇ ਪੋਲੀਟੀਕਲ ਦਬਾਅ ਪਵਾ ਕੇ ਸਾਡੇ 'ਤੇ।
ਕੀ ਨਾਮ ਹੈ ਤੁਹਾਡਾ?
ਮੇਰਾ ਮਨਿੰਦਰ ਸਿੰਘ ਆ ਜੀ।
ਮਨਿੰਦਰ ਸਿੰਘ।
ਇਹਦੇ ਵਿੱਚ ਇਹ ਹੈ ਵੀ ਅਰਨੋ ਪਿੰਡ 'ਚ ਅ, ਗਲਾੜ ਤੋਂ ਇੱਕ ਲੇਡੀ ਆਪਦੇ ਪੇਕੇ ਘਰ ਗਈ ਸੀ।
ਜੀ।
ਉਹਦੇ ਨਾਲ ਉਹਦੇ ਰ- ਅ, ਮਤਲਬ ਬੇਟਾ ਸੀਗਾ, ਉਹਦਾ ਪਰਿਵਾਰ ਸੀ। ਉਹ ਆਪਦੇ ਭਤੀਜਿਆਂ ਕੋਲੇ ਗਈ ਸੀਗੀ ਅਤੇ ਉੱਥੇ ਜਿਹੜੇ ਭਤੀਜੇ ਨੇ ਉਹ ਆਪਸ 'ਚ ਲੜਦੇ ਰਹਿੰਦੇ ਨੇ, ਥੋੜ੍ਹਾ ਜਿਹਾ ਝਗੜਾਲੂ ਟਾਈਪ ਦੇ ਉਹ ਬੰਦੇ ਨੇ।
ਜੀ। ਜੀ।
ਉਹਨਾਂ ਨੂੰ ਸਮਝਾਉਣ ਗਈ ਸੀ ਭੂਆ, ਭਤੀਜਿਆਂ ਨੂੰ ਸਮਝਾਉਣ ਗਈ ਸੀ ਅਰਨੋ, ਅਤੇ ਉੱਥੇ ਭਤੀਜਿਆਂ ਨੇ ਆਪਦੀ ਭੂਆ ਅਤੇ ਉਹਦੇ ਜਿਹੜੇ ਨਾਲ ਆਏ ਹੋਏ ਸਾਥੀ ਸੀਗੇ ਉਹਨਾਂ ਦੀ ਕੁੱਟਮਾਰ ਕੀਤੀ ਹੈ, ਜਿਸ ਦੇ ਆਧਾਰ 'ਤੇ ਭਤੀਜਿਆਂ ਦੇ ਖਿਲਾਫ ਐਫ ਆਈ ਆਰ ਨੰਬਰ ਇੱਕ ਸੌ ਸੱਠ ਦਰਜ ਰਜਿਸਟਰ ਕੀਤੀ ਗਈ ਹੈ।
ਜੀ। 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 ਜੀ ਜੀ ਤੇ ਦੂ- ਦੂਜੀ ਧਿਰ ਦਾ ਵੀ ਕਹਿਣਾ ਹੈ ਵੀ ਕੁੱਟਮਾਰ ਤਾਂ ਸਾਡੀ ਕਰਕੇ ਗਏ ਨੇ, ਵੀ ਸਾਡੇ ਤੇ ਸਾਡੇ ਵੱਲੋਂ ਪਰਚਾ ਨਹੀਂ ਹੋਇਆ, ਉਲਟਾ ਸਾਡੇ ਤੇ ਹੋ ਗਿਆ।
ਇਸ ਗੱਲ ਦੀ ਅਸੀਂ ਪੜਤਾਲ ਕਰ ਲੈਂਦੇ ਹਾਂ। ਇਹ ਗੱਲ ਸਾਡੇ ਸਾਹਮਣੇ ਨਹੀਂ ਆਈ ਅਤੇ ਨਾ ਹੀ ਸਾਨੂੰ ਉਹਨਾਂ ਨੇ ਦੱਸੀ ਹੈ ਇਹ।
ਜੀ। ਜੀ।
ਜੇਕਰ ਇਹੋ ਜਿਹੀ ਕੋਈ ਗੱਲ ਹੋਊਗੀ ਤਾਂ ਉਹਦੀ ਪੜਤਾਲ ਕੀਤੀ ਜਾਊ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.